Are you people not aware of this? आपको ये मालूम नहीं है कि इंडियन इकोनॉमी डेड इकोनॉमी है? कोई कंफ्यूजन है आप में?
On the tariffs on India, are you still open to negotiate with India on the tariff front on a deal?
Well, we're talking to them now. We'll see what happens. Again, India was the highest or just about the highest tariff nation in the world.
Bharat अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਮੋਦੀ ਨੂੰ, ਜੀ ਹਾਂ, ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਸ਼੍ਰੀਮਾਨ Narendra Modi ਨੂੰ ਤਾਂ ਸਾਡੇ ਪੰਜਾਬ ਵਿੱਚ ਕਿਸਾਨਾਂ ਦਾ ਦੁਸ਼ਮਣ, ਭਾਜਪਾ ਐਂਟੀ ਕਿਸਾਨ ਇਹ ਪ੍ਰਚਾਰਿਆ ਜਾਂਦਾ ਹੈ। ਫਿਰ ਮੋਦੀ ਸਾਹਿਬ ਕਿਵੇਂ ਕਿਸਾਨਾਂ ਲਈ, ਕਿਸਾਨਾਂ ਦੇ ਹਿੱਤਾਂ ਲਈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਭਿੜ ਗਏ ਹਨ? ਅੱਜ ਦੀ ਵੀਡੀਓ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਹੈ ਕਿ ਭਾਜਪਾ 2027 ਦੀਆਂ ਚੋਣਾਂ ਵਿੱਚ ਇਸੇ ਪੁਆਇੰਟ ਨੂੰ ਲੈ ਕੇ ਪੰਜਾਬ ਵਿੱਚ ਆਪਣੀਆਂ ਰੈਲੀਆਂ ਦੌਰਾਨ ਆਪਣੀ ਪਾਰਟੀ ਦਾ ਪ੍ਰਚਾਰ ਕਰੇ, ਪਰ ਆਪਾਂ ਅੱਜ ਹੀ ਇਸ ਸੈਂਸਿਟਿਵ ਮੁੱਦੇ ਤੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਈ ਵਾਰ ਸਾਰਵਜਨਿਕ ਤੌਰ ਤੇ ਇਹ ਬਿਆਨ ਦਿੱਤਾ ਹੈ ਕਿ ਉਹ ਭਾਰਤ ਉੱਪਰ ਟ੍ਰੇਡ ਦੇ ਮਾਮਲੇ ਵਿੱਚ 25% ਟੈਕਸ ਲਗਾਉਣ ਜਾ ਰਹੇ ਹਨ।
Now they're willing to cut it very substantially, but we'll see what happens. We're talking to India now. We'll see what happens. It doesn't matter too much whether we have a deal or whether we charge them a certain tariff, but you'll know at the end of this week. You know, there's another higher one is Canada. They've been charging our farmers 200%, 300%, 400% for years, and nobody did anything about it. But India is one of the highest, so we're going to see. We're negotiating with India right now.
Bharat ਦੀਆਂ ਰਾਜਨੀਤਿਕ ਪਾਰਟੀਆਂ, ਖਾਸ ਕਰਕੇ ਮੋਦੀ ਗੌਰਮੈਂਟ ਵਿਰੋਧੀ ਪਾਰਟੀਆਂ ਲਈ ਤਾਂ ਇਹ ਇੱਕ ਉਤਸਵ ਵਾਂਗ ਬਣ ਗਿਆ ਹੈ। ਇਸ ਨੂੰ ਮੋਦੀ ਦੀ ਨਾਕਾਮੀ ਦੱਸਦੇ ਦੱਸਦੇ ਉਹਨਾਂ ਦੇ ਚਿਹਰਿਆਂ ਦੇ ਉੱਪਰ ਜੋ ਖੁਸ਼ੀ ਆ ਜਾਂਦੀ ਹੈ, ਖਾਸ ਕਰਕੇ leader of opposition Congress party ਦੇ ਯੁਵਰਾਜ ਰਾਹੁਲ ਗਾਂਧੀ, ਉਹਨਾਂ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੋਂ ਡੁੱਲ ਡੁੱਲ ਪੈਂਦੀ ਹੈ। ਦੋਸਤੋ, ਰਾਜਨੀਤੀ ਵਿੱਚ ਵਿਰੋਧ ਜਾਇਜ਼ ਹੈ, ਖਾਸ ਕਰਕੇ ਆਪੋਜੀਸ਼ਨ ਪਾਰਟੀਆਂ ਦਾ, ਪਰ ਜਿੱਥੇ ਦੇਸ਼ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੋਵੇ ਜਾਂ ਨੁਕਸਾਨ ਹੋ ਸਕਦਾ ਹੈ, ਉਸ ਨੂੰ ਸੈਲੀਬ੍ਰੇਟ ਕਰਨਾ ਕੀ ਕਹੀਏ ਦੋਸਤੋ, ਮੰਦਬੁੱਧੀ ਬਾਲਕ ਵਰਗਾ ਵਿਵਹਾਰ ਹੀ ਕਿਹਾ ਜਾ ਸਕਦਾ ਹੈ। ਦੋਸਤੋ, ਸਾਡਾ ਤਾਂ ਵਿਸ਼ਾ ਹੈ ਕਿ ਮੋਦੀ ਨੂੰ ਅਸੀਂ ਪੰਜਾਬ ਵਿੱਚ, ਅਸੀਂ ਤੋਂ ਭਾਵ ਦੋਸਤੋ ਪੰਜਾਬ ਵਿੱਚ Congress party, Communist Party, Aam Aadmi Party ਅਤੇ ਬਹੁਤ ਹੱਦ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਐਂਟੀ ਕਿਸਾਨ, ਐਂਟੀ ਪੰਜਾਬ ਇਹ ਪ੍ਰਚਾਰ ਪ੍ਰਸਾਰ ਕਰਕੇ ਕਿਸਾਨ ਵਿਰੋਧੀ ਮੋਦੀ ਨੂੰ ਸਥਾਪਿਤ ਕਰ ਦਿੱਤਾ ਹੈ।
ਫਿਰ ਮੋਦੀ ਕਿਉਂ ਅਤੇ ਕਿਵੇਂ ਇਹਨਾਂ ਕਿਸਾਨਾਂ ਲਈ ਵਰਲਡ ਪਾਵਰ ਅਮਰੀਕਾ ਨਾਲ ਭਿੜ ਗਿਆ ਹੈ? ਮੋਦੀ ਕਿਸਾਨ ਵਿਰੋਧੀ ਹੈ ਜਾਂ ਨਹੀਂ, ਇਸ ਦਾ ਫੈਸਲਾ ਦੋਸਤੋ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਸਾਡੇ ਜਾਂ ਐਂਟੀ ਬੀਜੇਪੀ ਪਾਰਟੀਆਂ ਦੇ ਕਹਿਣ ਨਾਲ ਦੋਸਤੋ ਕੁਝ ਨਹੀਂ ਹੁੰਦਾ। ਪੰਜਾਬ ਦੇ ਲੋਕ ਸਿਆਣੇ ਹਨ, ਉਹ ਤੱਥਾਂ ਦੇ ਆਧਾਰ ਤੇ ਆਪ ਫੈਸਲਾ ਕਰ ਸਕਦੇ ਹਨ ਕਿ ਮੋਦੀ ਕਿਸਾਨ ਵਿਰੋਧੀ ਹੈ ਜਾਂ ਨਹੀਂ। ਦੋਸਤੋ, ਮੋਦੀ ਨੂੰ ਕਿਸਾਨ ਵਿਰੋਧੀ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਇਸ ਕਰਕੇ ਕਹਿੰਦੇ ਅਤੇ ਪ੍ਰਚਾਰਦੇ ਹਨ ਕਿਉਂਕਿ ਉਹਨਾਂ ਨੇ ਕ੍ਰਿਸ਼ੀ ਸੁਧਾਰ ਬਿੱਲ ਲਿਆਉਂਦੇ ਸਨ, ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਗਿਆ ਸੀ। ਦੋਸਤੋ, ਅੰਬਾਨੀ ਅਡਾਨੀ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਦੱਬਣ, ਵੇਚਣ, ਖਰੀਦਣ ਲਈ ਇਹ ਕਾਨੂੰਨ ਲਿਆਂਦਾ ਗਿਆ, ਇਹ ਇਲਜ਼ਾਮ ਉਹਨਾਂ ਦੇ ਉੱਪਰ ਲਗਾਇਆ ਗਿਆ। ਬਾਕੀ ਦੋਸਤੋ, ਸੱਚਾਈ ਕੀ ਹੈ? ਹਰਿਆਣਾ, ਰਾਜਸਥਾਨ ਵਿੱਚ ਭੁਪਿੰਦਰ ਹੁੱਡਾ ਅਤੇ ਅਸ਼ੋਕ ਗਹਿਲੋਤ ਦੀ ਗਵਰਨਮੈਂਟ ਵੇਲੇ ਕਿਸ ਨੇ ਕਿਸਾਨਾਂ ਦੀਆਂ ਜ਼ਮੀਨਾਂ ਦੱਬੀਆਂ, ਕਿਸ ਦੇ ਜੀਜਾ ਜੀ ਜ਼ਮੀਨ ਖਰੀਦ ਦੇ ਘੁਟਾਲਿਆਂ ਵਿੱਚ ਫਸੇ ਹੋਏ ਹਨ, ਬਹੁਤੇ ਲੋਕ ਸ਼ਾਇਦ ਜਾਣਦੇ ਹੀ ਨਹੀਂ ਹੋਣਗੇ, ਖਾਸ ਕਰਕੇ ਸਾਡੇ ਪੰਜਾਬ ਦੇ ਲੋਕ। ਬਸ ਕਿਸਾਨ ਧਿਰਾਂ ਦੇ ਅੰਦੋਲਨ ਕਰਕੇ, ਕਿਸਾਨ ਯੂਨੀਅਨਾਂ ਦੇ ਨੇਤਾਵਾਂ ਦੇ ਪ੍ਰਚਾਰ ਕਰਕੇ ਬੀਜੇਪੀ ਖਿਲਾਫ ਪੰਜਾਬ ਵਿੱਚ ਇੱਕ ਤਗੜਾ ਮਾਹੌਲ, ਐਂਟੀ ਬੀਜੇਪੀ ਮਾਹੌਲ ਬਣਾਇਆ ਗਿਆ। ਦੋਸਤੋ, ਉਹਨਾਂ ਕਾਨੂੰਨਾਂ ਮੁਤਾਬਕ ਮੰਡੀਆਂ ਪ੍ਰਾਈਵੇਟ ਸੈਕਟਰ ਲਈ ਵੀ ਖੋਲ੍ਹਣੀਆਂ ਸਨ, ਬੰਦ ਨਹੀਂ ਕਰਨੀਆਂ ਸਨ, ਪਰ ਦੋਸਤੋ ਪ੍ਰਚਾਰਿਆ ਕੁਝ ਹੋਰ ਹੀ ਗਿਆ। ਬਾਕੀ ਦੋਸਤੋ, ਜਦੋਂ ਸਰਕਾਰੀ ਸਕੂਲਾਂ ਦੇ ਨਾਲ ਨਾਲ ਪ੍ਰਾਈਵੇਟ ਸੈਕਟਰ ਵਿੱਚ ਪ੍ਰਾਈਵੇਟ ਸਕੂਲ ਖੋਲ੍ਹੇ ਗਏ ਤਾਂ ਕੀ ਦੋਸਤੋ ਸਰਕਾਰੀ ਸਕੂਲ ਬੰਦ ਹੋ ਗਏ ਜਾਂ ਮੱਧ ਵਰਗੀ ਲੋਕਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਕੇ ਕੁਝ ਕਰਨ ਦੇ ਕਾਬਲ ਹੋਏ ਹਨ? ਇਸ ਦਾ ਫੈਸਲਾ ਤੁਸੀਂ ਆਪ ਹੀ ਕਰੋ। ਦੋਸਤੋ, ਪਹਿਲਾਂ ਦੋਸਤੋ ਪਿੰਡਾਂ ਵਿੱਚ ਕੀ ਹੁੰਦਾ ਸੀ? ਥੋੜ੍ਹਾ ਬਹੁਤ ਖਾਸ ਕਰਕੇ 10ਵੀਂ ਕਰਕੇ ਪਿੰਡਾਂ ਵਿੱਚ ਸਰਕਾਰੀ ਸਕੂਲਾਂ ਦੀ 10ਵੀਂ ਕੀਤੀ ਹੋਈ, ਫਿਰ ਆਦਮੀ ਕੀ ਕਰਦਾ ਸੀ? ਜਾਂ ਤਾਂ ਫੌਜ ਵਿੱਚ ਭਰਤੀ ਹੋ ਜਾਂਦਾ ਸੀ ਜਾਂ ਫਿਰ ਟਰੱਕ ਡਰਾਈਵਰੀ। ਤਗੜੇ ਘਰਾਂ ਦੇ ਬੱਚੇ ਹੀ ਮਹਿੰਗੀਆਂ ਫੀਸਾਂ ਦੇ ਕੇ ਦੋਸਤੋ ਕਨਵੈਂਟ ਸਕੂਲਾਂ ਵਿੱਚ ਉਸ ਵੇਲੇ ਪੜ੍ਹ ਸਕਦੇ ਸਨ। ਇੰਜ ਦੋਸਤੋ ਸਿਰੀ ਦਾ ਬੱਚਾ ਸਿਰੀ ਹੀ ਰਹਿ ਜਾਂਦਾ ਸੀ। ਪਰ ਦੋਸਤੋ ਪ੍ਰਾਈਵੇਟ ਸਕੂਲਾਂ ਦੇ ਖੁੱਲ੍ਹਣ ਕਰਕੇ ਮੱਧ ਵਰਗੀ ਜਾਂ ਘੱਟ ਆਮਦਨ ਵਾਲੇ ਲੋਕਾਂ ਨੇ ਵੀ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਣੇ ਸ਼ੁਰੂ ਕਰ ਦਿੱਤੇ। ਕਈਆਂ ਨੇ ਉੱਚ ਸਿੱਖਿਆ ਵੀ ਪ੍ਰਾਪਤ ਕੀਤੀ, ਡਿਪਲੋਮੇ ਡਿਗਰੀਆਂ ਕਰਕੇ ਸਰਕਾਰੀ ਅਹੁਦਿਆਂ ਦੇ ਉੱਪਰ ਵੀ ਪਹੁੰਚੇ ਅਤੇ ਕਈ ਆਈਲੈਟ ਕਰਕੇ ਬਾਹਰ ਵੀ ਸੈੱਟ ਹੋਏ। ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਤਾਂ ਦੋਸਤੋ ਚੰਗੀ ਤਰ੍ਹਾਂ ਹਿੰਦੀ ਵੀ ਨਹੀਂ ਬੋਲ ਸਕਦੇ, ਪਰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹੇ ਹੋਏ ਬੱਚੇ ਆਈਲੈਟ ਕਰਕੇ ਵਿਦੇਸ਼ਾਂ ਵਿੱਚ ਜਾ ਪਹੁੰਚੇ ਹਨ। ਨਹੀਂ ਤਾਂ ਦੋਸਤੋ ਪਹਿਲਾਂ ਵਿਦੇਸ਼ ਜਾਣ ਦਾ ਕੀ ਢੰਗ ਹੁੰਦਾ ਸੀ? ਜਾਂ ਤਾਂ ਵਿਆਹ ਕਰਕੇ ਜਾਂ ਫਿਰ ਰਿਫਿਊਜੀ ਕੇਸ ਲਗਾ ਕੇ ਹੀ ਬਾਹਰ ਜਾਇਆ ਜਾਂਦਾ ਸੀ। ਪਰ ਅੱਜ ਆਈਲੈਟ ਕਰਕੇ ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਚੰਗਾ ਕੰਮ ਕਰ ਰਹੇ ਹਨ, ਉੱਥੇ ਸੈੱਟ ਹੋ ਰਹੇ ਹਨ। ਹੁਣ ਤੁਸੀਂ ਆਪ ਹੀ ਫੈਸਲਾ ਕਰੋ ਕਿ ਪ੍ਰਾਈਵੇਟ ਸੈਕਟਰ ਨੇ ਆਮ ਲੋਕਾਂ ਨੂੰ ਬਰਬਾਦ ਕੀਤਾ ਜਾਂ ਉਹਨਾਂ ਦਾ ਕੁਝ ਹਿੱਤ ਸਵਾਰਿਆ। ਅੱਜ ਵੀ ਸਾਡੇ ਮਾਝੇ ਵਿੱਚ ਦੋਸਤੋ 8ਵੀਂ ਦੇ ਬੱਚੇ, ਖਾਸ ਕਰਕੇ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਹੋਏ ਬੱਚੇ, ਉਹ ਆਪਣਾ ਨਾਂ ਅੰਗਰੇਜ਼ੀ ਵਿੱਚ ਲਿਖ ਤੱਕ ਨਹੀਂ ਸਕਦੇ। ਦੋਸਤੋ, ਐਜੂਕੇਸ਼ਨ ਹੀ ਨਹੀਂ ਸਗੋਂ ਟਰਾਂਸਪੋਰਟ ਦੇ ਮਾਮਲੇ ਵਿੱਚ ਵੀ ਪ੍ਰਾਈਵੇਟ ਸੈਕਟਰ ਉਸਨੇ ਵਧੀਆ ਸਹੂਲਤਾਂ ਵਿੱਚ ਵਾਧਾ ਕੀਤਾ ਹੈ। ਸਰਕਾਰੀ ਬੱਸਾਂ ਦੋਸਤੋ ਅੱਜ ਵੀ ਚੱਲ ਰਹੀਆਂ ਹਨ, ਉਹ ਬੰਦ ਨਹੀਂ ਹੋਈਆਂ ਹਨ, ਪਰ ਪ੍ਰਾਈਵੇਟ ਬੱਸਾਂ ਵਧੀਆ ਬੱਸ ਕੰਡੀਸ਼ਨ, ਇੱਥੋਂ ਤੱਕ ਕਿ ਏਸੀ ਬੱਸ ਸਰਵਿਸ ਉਹ ਵੀ ਲੋਕਾਂ ਨੂੰ ਉਪਲਬਧ ਹੈ ਇਸ ਵੇਲੇ। ਨਹੀਂ ਤਾਂ ਦੋਸਤੋ ਪਹਿਲਾਂ ਕੀ ਹੁੰਦਾ ਸੀ? ਦੋਸਤੋ, ਪੰਜਾਬ ਰੋਡਵੇਜ਼, ਇੱਕ ਮਸ਼ਹੂਰ ਗਾਣਾ ਹੈ, ਆ ਗਈ ਰੋਡਵੇਜ਼ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ।
ਰੋਡਵੇਜ਼ ਦੀ ਲਾਰੀ, ਨਾ ਕੋਈ ਬੂਹਾ ਤੇ ਨਾ ਕੋਈ ਬਾਰੀ, ਇਹਦੀ ਕਿਹੜੇ ਰੂਟ ਦੀ, ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਐ।
ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਇਹਦੀ ਕਿਹੜੇ ਰੂਟ ਦੀ ਤਿਆਰੀ।
ਦੋਸਤੋ, ਲੋਕ ਉਹ ਸਮਾਂ ਭੁੱਲੇ ਨਹੀਂ ਹੋਣਗੇ। ਰੋਡਵੇਜ਼ ਦੀਆਂ ਬੱਸਾਂ ਵਿੱਚ ਲਮਕ ਕੇ ਜਾਣਾ, ਛੱਤਾਂ 'ਤੇ ਬਹਿ ਕੇ ਸਫ਼ਰ ਕਰਨਾ, ਕਈ ਵਾਰ ਕੱਪੜੇ ਲੀੜੇ, ਇੱਥੋਂ ਤੱਕ ਕਿ ਟੁੱਟੀਆਂ ਹੋਈਆਂ ਤਾਕੀਆਂ ਬਾਰੀਆਂ ਕਰਕੇ ਪੈਂਟਾਂ ਪੜਵਾ ਲੈਂਦੇ ਸਨ ਲੋਕ। ਉਸ ਵੇਲੇ ਦੋਸਤੋ ਪੂਰਾ ਕਿਰਾਇਆ ਦੇ ਕੇ ਵੀ ਇਹ ਹਾਲਾਤ ਹੁੰਦੇ ਸਨ। ਅੱਜ ਦੋਸਤੋ ਵਧੀਆ ਸਫ਼ਰ ਤੁਸੀਂ ਕਰ ਸਕਦੇ ਹੋ ਕਿ ਨਹੀਂ? ਪ੍ਰਾਈਵੇਟ ਸੈਕਟਰ ਨੇ ਆਮ ਲੋਕਾਂ ਦਾ ਸਫ਼ਰ ਕਰਨਾ ਸੌਖਾ ਕੀਤਾ ਹੈ ਜਾਂ ਨਹੀਂ, ਇਸ ਦਾ ਤੁਸੀਂ ਫੈਸਲਾ ਆਪ ਹੀ ਕਰੋ। ਦੋਸਤੋ, ਜੇ ਅੱਜ ਸਰਕਾਰੀ ਬੱਸਾਂ ਹੀ ਚੱਲਦੀਆਂ ਹੁੰਦੀਆਂ ਤਾਂ ਅੱਜ ਵੀ ਦੋਸਤੋ 2-2 ਘੰਟੇ ਬਾਅਦ ਹੀ ਬੱਸ ਮਿਲਣੀ ਸੀ, ਜਿੱਥੇ ਹੁਣ 15-15 ਮਿੰਟ ਬਾਅਦ ਤੁਹਾਨੂੰ ਬੱਸ ਮਿਲ ਜਾਂਦੀ ਹੈ। ਦੋਸਤੋ, ਅੰਮ੍ਰਿਤਸਰ ਬਟਾਲੇ ਵਿਚਕਾਰ ਦੂਰੀ ਹੈ ਲਗਭਗ 40 ਕਿਲੋਮੀਟਰ ਦੇ ਕਰੀਬ। ਪਹਿਲਾਂ ਦੋਸਤੋ ਜਦੋਂ ਰਿਸ਼ਤੇਦਾਰੀ ਵਿੱਚ ਜਾਣਾ ਹੁੰਦਾ ਸੀ ਤਾਂ ਲੋਕ ਘਰੋਂ ਇਹ ਸੋਚ ਕੇ ਤੁਰਦੇ ਸਨ ਕਿ ਹੁਣ ਵਾਪਸ ਨਹੀਂ ਮੁੜਿਆ ਜਾਵੇਗਾ, ਉੱਥੇ ਰਿਸ਼ਤੇਦਾਰੀ ਵਿੱਚ ਜਾ ਕੇ ਰਾਤ ਰਹਿਣਾ ਹੀ ਪਵੇਗਾ, ਕਿਉਂਕਿ ਸਾਧਨ ਹੀ ਨਹੀਂ ਹੁੰਦੇ ਸਨ। ਹੁਣ ਦੋਸਤੋ 15-15 ਮਿੰਟ ਬਾਅਦ ਇਸ ਰੂਟ ਦੇ ਉੱਪਰ ਬੱਸ ਮਿਲ ਜਾਂਦੀ ਹੈ ਅਤੇ ਅੱਗੇ ਪਿੰਡਾਂ ਵਾਸਤੇ ਵੀ ਬੱਸਾਂ ਉਪਲਬਧ ਹਨ। ਦੋਸਤੋ, ਇਹੋ ਜਿਹਾ ਹੀ ਹਾਲ ਕੁਝ ਖੇਤੀ ਦੇ ਮਾਮਲੇ ਵਿੱਚ ਵੀ ਹੋ ਸਕਦਾ ਸੀ। 2-2, 3-3 ਰਾਤਾਂ ਦੋਸਤੋ ਕਈ ਵਾਰ ਕਣਕ ਜਾਂ ਝੋਨਾ ਵੇਚਣ ਲਈ ਮੰਡੀਆਂ ਵਿੱਚ ਲੱਗ ਜਾਂਦੀਆਂ ਹਨ। ਦੋਸਤੋ, ਜੇ ਮੰਡੀਆਂ ਵਿੱਚ ਪ੍ਰਾਈਵੇਟ ਸੈਕਟਰ ਆ ਜਾਂਦਾ ਤਾਂ ਕੀ ਹੋਣਾ ਸੀ? ਸਹੂਲਤਾਂ ਵਧਣੀਆਂ ਹੀ ਸਨ। ਆਪਣੀ ਫਸਲ ਵੇਚੀ ਆਪਣੇ ਭਾਅ ਦੇ ਉੱਪਰ ਅਤੇ 2-4 ਘੰਟੇ ਵਿੱਚ ਵਿਹਲੇ। ਦੋਸਤੋ, ਪੰਜਾਬ ਵਿੱਚ ਅਡਾਣੀ ਦੇ ਜਾਇਲੋ ਇੱਕ ਆਧੁਨਿਕ ਖਰੀਦ ਮੰਡੀ ਹੀ ਸਨ। ਹਰ ਚੀਜ਼ ਆਟੋਮੈਟਿਕ, ਕੰਪਿਊਟਰਾਈਜ਼ਡ ਅਤੇ ਪਾਰਦਰਸ਼ੀ, ਪੈਸੇ ਵੀ ਝੱਟ ਅਕਾਊਂਟ ਵਿੱਚ। ਪਰ ਕਿਸਾਨ ਯੂਨੀਅਨਾਂ ਦੇ ਨੇਤਾਵਾਂ ਅਤੇ ਆੜ੍ਹਤੀਆਂ ਨੂੰ ਇਹ ਮਨਜ਼ੂਰ ਨਹੀਂ ਸੀ ਦੋਸਤੋ। ਦੋਸਤੋ, ਇਹ ਉਹੀ ਆੜ੍ਹਤੀਏ ਹਨ ਜੋ ਸਫਾਈ ਦੇ ਨਾਂ 'ਤੇ, ਪੱਖਾ ਮਾਰਨ ਦੇ ਨਾਂ 'ਤੇ ਟਰਾਲੀ ਮਗਰ 1 ਕੁਇੰਟਲ ਦੇ ਕਰੀਬ ਝੋਨਾ ਝਾੜ ਹੀ ਲੈਂਦੇ ਹਨ। ਦੋਸਤੋ, ਮੰਡੀਆਂ ਵਿੱਚ ਇੰਸਪੈਕਟਰ ਦੀ ਆੜ੍ਹਤੀਆਂ ਨਾਲ ਪਰ ਬੋਰੀ ਕਮਿਸ਼ਨ ਸਭ ਨੂੰ ਪਤਾ ਹੈ ਕੀ ਚੱਲਦੀ ਹੈ। ਪਹਿਲਾਂ ਦੋਸਤੋ ਪ੍ਰਚਾਰਿਆ ਜਾਂਦਾ ਸੀ ਕਿ ਆੜ੍ਹਤੀਏ ਕਿਸਾਨਾਂ ਨੂੰ ਲੁੱਟਦੇ ਹਨ, ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈ। ਜਦੋਂ ਸਰਕਾਰ ਨੇ ਕੁਝ ਕੀਤਾ, ਬਿੱਲ ਲਿਆਉਂਦਾ ਤਾਂ ਉਸ ਬਿੱਲ ਨੂੰ ਕਿੰਤੂ ਪਰੰਤੂ ਕਰਕੇ ਕਾਲੇ ਕਾਨੂੰਨ ਦੱਸ ਕੇ ਰੱਦ ਕਰ ਦਿੱਤਾ ਗਿਆ। ਦੋਸਤੋ, ਉਹਨਾਂ ਕਾਨੂੰਨਾਂ ਨੂੰ ਕਾਲੇ ਕਾਨੂੰਨ ਦੱਸ ਕੇ ਮੋਦੀ ਨੂੰ ਕਿਸਾਨ ਵਿਰੋਧੀ, ਬੀਜੇਪੀ ਨੂੰ ਕਿਸਾਨ ਵਿਰੋਧੀ ਪੰਜਾਬ ਵਿੱਚ ਪ੍ਰਚਾਰਿਆ ਗਿਆ। ਦੋਸਤੋ, 84 ਦੇ ਦੰਗਿਆਂ ਦੀ ਦੋਸ਼ੀ ਪਾਰਟੀ, ਨਵੰਬਰ 84 ਵਿੱਚ ਦਿੱਲੀ ਅਤੇ ਭਾਰਤ ਦੇ ਕਈ ਹਿੱਸਿਆਂ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਵਾਲੀ ਕਾਂਗਰਸ ਪਾਰਟੀ, ਉਹ ਇਸ ਕਿਸਾਨ ਅੰਦੋਲਨ ਕਰਕੇ ਕਿਸਾਨਾਂ ਦੀ, ਬਿਲਕੁਲ ਜੀ ਹਾਂ, ਕਿਸਾਨਾਂ ਦੀ, ਸਿੱਖਾਂ ਦੀ ਸਗੀ ਬਣ ਕੇ ਉੱਭਰੀ ਹੈ। ਸਗੀ ਹੀ ਕਿਉਂ ਦੋਸਤੋ, ਉਹ ਪੰਜਾਬ 'ਚ ਸਿੱਖਾਂ ਦੀ, ਕਿਸਾਨਾਂ ਦੀ ਸ਼ੁਭ ਚਿੰਤਕ ਧਿਰ ਬਣ ਕੇ ਪੰਜਾਬ ਵਿੱਚ ਸਥਾਪਿਤ ਹੋ ਚੁੱਕੀ ਹੈ। ਆਪਰੇਸ਼ਨ ਬਲੂ ਸਟਾਰ, ਅਕਾਲ ਤਖਤ ਢਾਉਣਾ, ਇਹ ਦਾਗ ਬਿਨਾਂ ਕੁਝ ਕੀਤੇ ਹੀ ਕਾਂਗਰਸ ਪਾਰਟੀ ਨੇ ਕਿਸਾਨ ਅੰਦੋਲਨ ਦੇ ਨਾਂ 'ਤੇ ਕਾਮਰੇਡਾਂ ਦੇ ਸਿਰ 'ਤੇ। ਚਲੋ ਦੋਸਤੋ, ਇਹਨਾਂ ਗੱਲਾਂ ਨੂੰ ਇੱਥੇ ਹੀ ਛੱਡਦੇ ਹਾਂ, ਪਰ ਦੋਸਤੋ ਇੱਕ ਗੱਲ ਸੋਚਿਓ, ਸਰਕਾਰ ਕਦੇ ਵੀ ਜਾਣਬੁੱਝ ਕੇ ਐਂਟੀ ਕਿਸਾਨ ਬਿੱਲ ਲਿਆ ਹੀ ਨਹੀਂ ਸਕਦੀ। ਬਿੱਲ ਦੋਸਤੋ ਬਹੁਤ ਸਾਰੇ ਸੰਗਠਨਾਂ, ਲੋਕਾਂ ਦੇ ਸੁਝਾਵਾਂ ਤੋਂ ਬਾਅਦ ਹੀ ਬਣਦਾ ਹੈ।
ਕਈ ਸਟੈਪ ਦੇ ਉੱਪਰ ਬਹੁਤ ਕੁਝ ਵੈਰੀਫਾਈ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਹੀ ਇਹ ਬਿੱਲ ਦਾ ਰੂਪ ਲੈਂਦੇ ਹਨ। ਪਰ ਕਮਿਊਨਿਸਟਾਂ ਦਾ, ਕਾਂਗਰਸ ਦਾ ਮੀਡੀਆ ਉੱਪਰ ਅੱਜ ਵੀ ਪੂਰੀ ਤਰ੍ਹਾਂ ਕਬਜ਼ਾ ਹੈ। ਉਸਨੇ ਕਮਿਊਨਿਸਟਾਂ ਦੇ ਸੰਗਠਨਾਂ, ਕਾਂਗਰਸ ਨੇ ਆਪਣੇ ਅਤੇ ਕਮਿਊਨਿਸਟ ਸੰਗਠਨਾਂ ਦੇ ਨਾਂ ਦੇ ਉੱਪਰ ਮੀਡੀਆ ਵਿੱਚ ਆਪਣੀ ਪਹੁੰਚ ਵਰਤ ਕੇ ਮੋਦੀ ਨੂੰ ਕਿਸਾਨ ਵਿਰੋਧੀ, ਪੰਜਾਬ ਵਿਰੋਧੀ, ਸਿੱਖ ਵਿਰੋਧੀ ਪੰਜਾਬ ਵਿੱਚ ਪ੍ਰਚਾਰ ਹੀ ਦਿੱਤਾ ਹੈ। ਫਿਰ ਦੋਸਤੋ, ਅੱਜ ਕਿਵੇਂ ਆਪਾਂ ਮੋਦੀ ਨੂੰ, ਮੋਦੀ ਗਵਰਨਮੈਂਟ ਨੂੰ ਇਹ ਕਹਿ ਸਕਦੇ ਹਾਂ ਕਿ ਉਹ ਕਿਸਾਨਾਂ ਲਈ, ਕਿਸਾਨਾਂ ਦੇ ਹਿੱਤਾਂ ਲਈ ਅਮਰੀਕਾ ਵਰਗੀ ਵਰਲਡ ਪਾਵਰ ਨਾਲ ਟਕਰਾ ਗਈ ਹੈ? ਆਜੋ ਦੋਸਤੋ, ਇਸ ਨੂੰ ਸਮਝਦੇ ਹਾਂ।
On the tariffs on India, are you still open to negotiate with India on the tariff front on a deal?
Well, we're talking to them now. We'll see what happens. Again, and nobody did anything about it. But India is one of the highest, so we're going to see. We're negotiating with India right now.
ਦੋਸਤੋ, ਅਮਰੀਕਾ ਦਾ ਰਾਸ਼ਟਰਪਤੀ ਭਾਰਤ ਦੇ ਉੱਪਰ ਦਬਾਅ ਪਾ ਰਿਹਾ ਹੈ ਕਿ ਉਸ ਦੀਆਂ ਗੱਲਾਂ ਮੰਨ ਲਓ, ਨਹੀਂ ਤਾਂ ਟੈਰਿਫ ਵਾਰ ਲਈ ਤਿਆਰ ਰਹੋ। ਬੇਸ਼ੱਕ ਦੋਸਤੋ, ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਭਾਰਤ ਦੇ ਉੱਪਰ ਇਹ ਦੋਸ਼ ਲਗਾ ਰਹੇ ਹਨ ਕਿ ਉਹ ਰਸ਼ੀਆ ਤੋਂ ਤੇਲ ਖਰੀਦ ਰਿਹਾ ਹੈ, ਇਸ ਲਈ ਰਸ਼ੀਆ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਦੇ ਉੱਪਰ ਵੱਧ ਟੈਰਿਫ ਲਗਾਇਆ ਜਾਵੇਗਾ। ਦੋਸਤੋ, ਇਹ ਟੈਰਿਫ ਉਹ ਹੁੰਦਾ ਹੈ ਜਦੋਂ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਕੁਝ ਵੀ ਸਮਾਨ ਖਰੀਦਣ ਦੇ ਉੱਪਰ ਜੋ ਟੈਕਸ ਲਿਆ ਜਾਂਦਾ ਹੈ, ਇਸ ਨੂੰ ਟੈਰਿਫ ਕਿਹਾ ਜਾਂਦਾ ਹੈ। ਦੋਸਤੋ, ਅਮਰੀਕਾ ਨਾਲ ਵਪਾਰ ਕਰਨ ਵਾਲੇ ਇਹ ਦੇਸ਼ ਵੱਧ ਟੈਰਿਫ ਕਰਕੇ ਘਾਟੇ ਵਿੱਚ ਰਹਿਣਗੇ। ਦੋਸਤੋ, ਡੋਨਾਲਡ ਟਰੰਪ ਨੇ ਧਮਕੀ ਦਿੱਤੀ ਹੈ ਕਿ ਅਮਰੀਕਾ ਨਾਲ ਵਪਾਰ ਕਰਨ ਵਾਲੇ ਇਹ ਦੇਸ਼ ਜੋ ਰਸ਼ੀਆ ਦੇ ਕੋਲੋਂ ਤੇਲ ਖਰੀਦਦੇ ਹਨ, ਉਹ ਇਹਨਾਂ ਟੈਰਿਫਾਂ ਕਰਕੇ ਘਾਟੇ ਵਿੱਚ ਰਹਿਣਗੇ। ਦੋਸਤੋ, ਇਸ ਨੂੰ ਸਮਝਣ ਤੋਂ ਪਹਿਲਾਂ ਭਾਰਤ ਦਾ ਸਟੈਂਡ ਜਾਣਨਾ ਜ਼ਰੂਰੀ ਹੈ। ਭਾਰਤ ਦੀ ਮੋਦੀ ਗਵਰਨਮੈਂਟ ਦਾ ਸਟੈਂਡ ਹੈ ਕਿ ਸਾਨੂੰ ਦੁਨੀਆ ਵਿੱਚੋਂ ਜਿੱਥੋਂ ਵੀ ਸਸਤਾ ਤੇਲ ਮਿਲੇਗਾ, ਅਸੀਂ ਖਰੀਦਾਂਗੇ। ਅਮਰੀਕਾ ਕੌਣ ਹੁੰਦਾ ਹੈ ਕਿ ਅਸੀਂ ਤੇਲ ਕਿੱਥੋਂ ਖਰੀਦੀਏ ਜਾਂ ਕਿਸ ਕੋਲੋਂ ਨਹੀਂ, ਇਹ ਤੈਅ ਕਰਨ ਵਾਲਾ? ਦੋਸਤੋ, Bharat Russia versus Ukraine, Ukraine ਵਿੱਚ ਦੋਸਤੋ ਨਾਟੋ ਦੇਸ਼ ਖੜ੍ਹੇ ਹਨ, ਅਮਰੀਕਾ ਵੀ ਉੱਧਰ ਹੀ ਖੜ੍ਹਿਆ ਹੈ। ਇਸ ਜੰਗ ਵਿੱਚ ਭਾਰਤ ਕਿਸੇ ਵੀ ਧਿਰ ਦੇ ਪੱਖ ਵਿੱਚ ਨਹੀਂ ਖੜ੍ਹਾ ਹੋਇਆ ਹੈ। ਉਹ ਤਾਂ ਭਾਰਤ ਦੀ ਜਨਤਾ ਲਈ, ਭਾਰਤ ਦੀ ਇਕੋਨਮੀ ਲਈ ਜਿੱਥੇ ਉਹ ਸਸਤਾ ਤੇਲ ਮਿਲੇਗਾ, ਉੱਥੋਂ ਖਰੀਦੇਗਾ। ਦੋਸਤੋ, ਭਾਵੇਂ ਅਮਰੀਕਾ ਹੋਵੇ ਜਾਂ ਨਾਟੋ ਦੇ ਦੇਸ਼ ਜਾਂ ਯੂਰਪੀਅਨ ਯੂਨੀਅਨਾਂ ਦੇ ਦੇਸ਼, ਇਹ ਦੇਸ਼ ਦੋਸਤੋ ਦੋਗਲੇ ਦੇਸ਼ ਹਨ। ਇਹ ਆਪ ਤਾਂ ਰਸ਼ੀਆ ਕੋਲੋਂ ਗੈਸ ਤੇਲ ਆਦਿ ਖਰੀਦੀ ਜਾਂਦੇ ਹਨ, ਪਰ ਭਾਰਤ ਨੂੰ ਇਹ ਮਨ੍ਹਾ ਕਰਦੇ ਹਨ, ਖਾਸ ਕਰਕੇ ਯੂਰਪੀਅਨ ਯੂਨੀਅਨ ਦੇ ਦੇਸ਼। ਦੋਸਤੋ, ਮੋਦੀ ਗਵਰਨਮੈਂਟ ਠੀਕ ਸਟੈਂਡ ਲੈ ਰਹੀ ਹੈ। ਇਹ ਜੋ 25% ਟੈਰਿਫ ਜਾਂ ਇਸ ਤੋਂ ਵੀ ਜ਼ਿਆਦਾ ਹੋਰ ਟੈਰਿਫ ਲਗਾਉਣ ਦੀਆਂ ਧਮਕੀਆਂ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਰਿਹਾ ਹੈ, ਇਸ ਪਿੱਛੇ ਦੋਸਤੋ ਕਾਰਨ ਹੈ ਭਾਰਤ ਦੇ ਉੱਪਰ ਦਬਾਅ ਬਣਾਉਣਾ। ਪਤਾ ਹੈ ਦੋਸਤੋ ਕਿਸ ਚੀਜ਼ ਦਾ ਦਬਾਅ ਬਣਾਇਆ ਜਾ ਰਿਹਾ ਹੈ? ਤਾਂ ਸੁਣੋ ਦੋਸਤੋ, ਦਬਾਅ ਹੈ ਭਾਰਤ ਦਾ ਕ੍ਰਿਸ਼ੀ ਸੈਕਟਰ, ਜੀ ਹਾਂ, ਐਗਰੀਕਲਚਰ ਸੈਕਟਰ ਅਤੇ ਡੇਅਰੀ ਸੈਕਟਰ ਅਮਰੀਕਾ ਦੀਆਂ ਕੰਪਨੀਆਂ ਲਈ ਖੋਲ੍ਹ ਦਿੱਤਾ ਜਾਵੇ। ਜੀ ਹਾਂ, ਐਗਰੀਕਲਚਰ ਅਤੇ ਡੇਅਰੀ ਸੈਕਟਰ ਅਮਰੀਕਾ ਦੀਆਂ ਕੰਪਨੀਆਂ ਲਈ ਖੋਲ੍ਹਣ ਦਾ ਦਬਾਅ ਮੋਦੀ ਗਵਰਨਮੈਂਟ ਦੇ ਉੱਪਰ ਪਾਇਆ ਜਾ ਰਿਹਾ ਹੈ, ਪਰ ਮੋਦੀ ਗਵਰਨਮੈਂਟ ਨੇ ਸਾਫ਼-ਸਾਫ਼ ਨਾਂਹ ਕਰ ਦਿੱਤੀ ਹੈ। ਇਸੇ ਤੋਂ ਚਿੜੇ ਹੋਏ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਭਾਰਤ ਵਿਰੋਧੀ ਬਿਆਨ ਦੇ ਰਹੇ ਹਨ। ਇੱਥੋਂ ਤੱਕ ਕਿ ਭਾਰਤ ਨੂੰ ਉਕਸਾਉਣ ਲਈ ਪਾਕਿਸਤਾਨ ਨੂੰ ਮਿੱਤਰ ਦੇਸ਼ ਸਾਬਿਤ ਕਰ ਰਹੇ ਹਨ, ਉਸ ਨਾਲ ਸਪੈਸ਼ਲ ਵਿਵਹਾਰ ਕਰ ਰਹੇ ਹਨ ਅਤੇ ਭਾਰਤ ਨੂੰ ਕਈ ਮੌਕਿਆਂ ਦੇ ਉੱਪਰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ। ਬਸ ਕਿਸੇ ਤਰ੍ਹਾਂ ਭਾਰਤ ਸਰਕਾਰ, ਮੋਦੀ ਗਵਰਨਮੈਂਟ ਦਬਾਅ ਵਿੱਚ ਆ ਕੇ ਅਮਰੀਕਾ ਲਈ ਖੇਤੀ ਸੈਕਟਰ ਅਤੇ ਡੇਅਰੀ ਸੈਕਟਰ ਖੋਲ੍ਹ ਦੇਵੇ।
भारत अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा।
ਸਭ ਤੋਂ ਮੰਦਭਾਗੀ ਗੱਲ ਇਹ ਹੈ ਦੋਸਤੋ ਕਿ ਭਾਰਤ ਵਿੱਚ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ, ਉਹ ਵੀ ਡੋਨਾਲਡ ਟਰੰਪ ਦੇ ਸਟੈਂਡ ਨੂੰ ਲੈ ਕੇ ਭਾਰਤ ਦੇ ਉੱਪਰ, ਮੋਦੀ ਗੌਰਮੈਂਟ ਦੇ ਉੱਪਰ ਆਪਣਾ ਦਬਾਅ ਬਣਾ ਰਹੇ ਹਨ। ਇੰਜ ਉਹ ਭਾਰਤ ਦਾ, ਭਾਰਤ ਦੇ ਕਿਸਾਨਾਂ ਦਾ ਭਲਾ ਕਰ ਰਹੇ ਹਨ ਜਾਂ ਉਹਨਾਂ ਨੂੰ ਬਰਬਾਦੀ ਵੱਲ ਲਿਜਾ ਰਹੇ ਹਨ, ਇਹ ਸਾਨੂੰ ਸੋਚਣਾ ਚਾਹੀਦਾ ਹੈ। ਪਰ ਦੋਸਤੋ, ਮੋਦੀ ਗੌਰਮੈਂਟ ਦਬਾਅ ਵਿੱਚ ਨਹੀਂ ਆ ਰਹੀ ਹੈ। ਭਾਰਤ ਵਿੱਚ ਬਦਨਾਮੀ, ਵਿਰੋਧੀ ਦਲਾਂ ਦੇ ਨੇਤਾ ਦੇ ਤੰਜ ਸਹਿ ਰਹੀ ਹੈ, ਪਰ ਉਹ ਇਸ ਸਮਝੌਤੇ ਲਈ ਤਿਆਰ ਨਹੀਂ ਹੈ। ਇਹ ਸਭ ਕਿਸ ਲਈ ਹੈ ਦੋਸਤੋ? ਕਿਸਾਨਾਂ ਲਈ, ਭਾਰਤ ਦੇ, ਪੰਜਾਬ ਦੇ ਕਿਸਾਨਾਂ ਲਈ ਹੋ ਰਿਹਾ ਹੈ ਸਭ ਕੁਝ। ਪਰ ਪੰਜਾਬ ਦਾ ਕੋਈ ਵੀ ਕਿਸਾਨ ਸੰਗਠਨ ਇਸ ਲਈ ਮੋਦੀ ਗੌਰਮੈਂਟ ਦਾ ਸ਼ੁਕਰਾਨਾ ਤਾਂ ਕੀ ਕਰਨਾ ਹੈ, ਹੱਕ ਵਿੱਚ ਵੀ ਨਹੀਂ ਖੜ੍ਹਾ ਹੋ ਰਿਹਾ। ਮੋਦੀ ਗੌਰਮੈਂਟ ਕਿਵੇਂ ਪੰਜਾਬ ਅਤੇ ਭਾਰਤ ਦੇ ਕਿਸਾਨਾਂ ਲਈ ਖੜ੍ਹੀ ਹੋਈ ਹੈ ਅਮਰੀਕਾ ਮੂਹਰੇ, ਆਜੋ ਉਸ ਨੂੰ ਵੀ ਥੋੜ੍ਹਾ ਹੋਰ ਵਿਸਥਾਰ ਨਾਲ ਸਮਝਦੇ ਹਾਂ। ਦੋਸਤੋ, ਅਮਰੀਕਾ ਚਾਹੁੰਦਾ ਹੈ ਕਿ ਐਗਰੀਕਲਚਰ ਅਤੇ ਡੇਅਰੀ ਸੈਕਟਰ ਵਿੱਚ ਅਮਰੀਕਾ ਦੀਆਂ ਕੰਪਨੀਆਂ ਲਈ ਰਸਤਾ ਖੋਲ੍ਹ ਦਿੱਤਾ ਜਾਵੇ, ਮਤਲਬ ਅਮਰੀਕਨ ਕੰਪਨੀਆਂ, ਵਪਾਰੀ ਭਾਰਤ ਵਿੱਚ ਇਸ ਸੈਕਟਰ ਵਿੱਚ ਆ ਕੇ ਵਪਾਰ ਕਰ ਸਕਣ। ਸੋਚੋ ਦੋਸਤੋ, ਅਮਰੀਕਾ ਜਿੱਥੇ ਕਿਸਾਨਾਂ ਨੂੰ 80% ਤੱਕ ਸਬਸਿਡੀ ਦਿੱਤੀ ਜਾਂਦੀ ਹੈ ਦੋਸਤੋ, ਉੱਥੇ ਖੇਤ, ਛੋਟੇ ਛੋਟੇ ਖੇਤ ਵੀ 100-100 ਏਕੜ ਦੇ, ਮਤਲਬ ਕਿ 100-100 ਕਿੱਲੇ ਤੋਂ ਉੱਪਰ ਦੇ ਹੁੰਦੇ ਹਨ। ਕਿ ਸਾਡੇ ਛੋਟੇ ਛੋਟੇ ਕਿਸਾਨ, 2-2, 4-4, 5-5 ਕਿੱਲਿਆਂ ਦੇ ਕਿਸਾਨ, ਕੀ ਉਹ ਉਹਨਾਂ ਦਾ ਮੁਕਾਬਲਾ ਕਰ ਸਕਦੇ ਹਨ? ਦੋਸਤੋ, ਕਣਕ 2400-2500 ਰੁਪਏ ਪਿਛਲੀ ਵਾਰ ਵਿਕੀ ਹੈ। ਜੇ ਦੋਸਤੋ ਅਮਰੀਕਨ ਕੰਪਨੀਆਂ ਇੱਥੇ ਹੁੰਦੀਆਂ, ਕ੍ਰਿਸ਼ੀ ਸੈਕਟਰ ਉਹਨਾਂ ਲਈ ਖੋਲ੍ਹ ਦਿੱਤਾ ਜਾਂਦਾ, ਤਾਂ ਵਪਾਰੀ 1000 1200, ਹੋ ਸਕਦਾ ਹੈ ਕਿ 800-900 ਵਿੱਚ ਵੀ ਕੁਇੰਟਲ ਉੱਥੋਂ ਖਰੀਦ ਕੇ ਲਿਆ ਕੇ ਇੱਥੇ ਵੇਚ ਲੈਂਦੇ। ਦੋਸਤੋ, ਜਦੋਂ ਵਧੀਆ ਕੁਆਲਿਟੀ ਦੀ ਕਣਕ 2400-2500 ਦੀ ਥਾਂ 1000 ਰੁਪਏ ਨੂੰ ਮਿਲੇਗੀ ਤਾਂ ਲੋਕ ਉਸ ਨੂੰ ਹੀ ਖਰੀਦਣਗੇ। ਸਰਕਾਰ 2500 ਰੁਪਏ ਕੁਇੰਟਲ ਖਰੀਦ ਕੇ ਕੀ ਕਰੂ? ਬਾਕੀ ਵਪਾਰੀ, ਆਟੇ ਦੇ ਵਪਾਰੀ ਅਤੇ ਹੋਰ ਕਈ ਕੰਮਾਂ ਜਿਨ੍ਹਾਂ ਵਿੱਚ ਕਣਕ ਦਾ ਉਪਯੋਗ ਹੁੰਦਾ ਹੈ, ਉੱਥੋਂ ਦੇ ਵਪਾਰੀ ਕਿਹੜੀ ਕਣਕ ਨੂੰ ਤਰਜੀਹ ਦੇਣਗੇ, ਤੁਸੀਂ ਆਪ ਹੀ ਫੈਸਲਾ ਕਰੋ। ਇਸ ਤੋਂ ਇਲਾਵਾ ਦੋਸਤੋ, ਹੋਰ ਵੀ ਫਸਲਾਂ ਦਾ ਇਹੋ ਕੁਝ ਹਾਲ ਹੋਣਾ ਸੀ। ਦੋਸਤੋ, ਜੇ ਅਮਰੀਕਨ ਕੰਪਨੀਆਂ ਭਾਰਤ ਵਿੱਚ ਆ ਕੇ ਵਪਾਰ ਕਰਦੀਆਂ ਹਨ ਅਤੇ ਰੇਟ ਇੰਨੇ ਡਿੱਗ ਜਾਂਦੇ ਹਨ ਤਾਂ ਕਿਸਾਨ ਕੀ ਕਰਨਗੇ? ਕੀ ਫਸਲਾਂ ਦਾ ਰੇਟ ਅੱਧਾ ਕਰ ਸਕਣਗੇ? ਕਦੇ ਵੀ ਨਹੀਂ ਦੋਸਤੋ, ਉਹ ਤਾਂ ਸਰਵਾਈਵ ਕਰ ਹੀ ਨਹੀਂ ਸਕਣਗੇ। ਤਾਂਹੀਓ ਮੋਦੀ ਗੌਰਮੈਂਟ ਐਗਰੀਕਲਚਰ ਸੈਕਟਰ ਵਿੱਚ ਅਮਰੀਕਾ ਦੀ ਪਹੁੰਚ, ਉਸ ਤੋਂ ਉਹਨਾਂ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਇਹ ਸਮਝੌਤਾ ਨਹੀਂ ਕਰ ਰਹੀ ਹੈ। ਦੂਜੀ ਵੱਡੀ ਗੱਲ ਦੋਸਤੋ, ਡੇਅਰੀ ਸੈਕਟਰ ਦੀ। ਅੱਜ ਦੋਸਤੋ ਗਾਂ ਦਾ ਦੁੱਧ 50 ਤੋਂ ਉੱਪਰ ਵਿਕਦਾ ਹੈ। ਮੱਝਾਂ ਦਾ ਦੁੱਧ ਵੀ ਦੋਸਤੋ 70-80 ਰੁਪਏ ਆਮ, ਬਿਲਕੁਲ ਆਮ ਰੇਟ ਮਿਲਦਾ ਹੈ ਜ਼ਿਮੀਂਦਾਰ ਭਰਾਵਾਂ ਨੂੰ। ਜਿਸ ਨੇ 2-4 ਗਾਵਾਂ ਮੱਝਾਂ ਰੱਖੀਆਂ ਹੋਈਆਂ ਹਨ, ਉਹ ਆਪਣੇ ਘਰ ਦਾ ਖਰਚ ਤੋਰੀ ਰੱਖਦੇ ਹਨ ਦੁੱਧ ਵੇਚ ਕੇ। ਦੋਸਤੋ, ਜੇ ਅਮਰੀਕਨ ਕੰਪਨੀਆਂ ਡੇਅਰੀ ਸੈਕਟਰ ਵਿੱਚ ਆ ਜਾਂਦੀਆਂ ਹਨ ਤਾਂ ਫਿਰ ਕੌਣ ਇੰਨਾ ਮਹਿੰਗਾ ਦੁੱਧ ਖਰੀਦੂ, ਜਦੋਂ ਵਿਦੇਸ਼ੀ ਬ੍ਰਾਂਡ ਦਾ ਸਸਤਾ ਦੁੱਧ ਮਾਰਕੀਟ ਵਿੱਚ ਉਪਲਬਧ ਹੋਵੇ? ਦੋਸਤੋ, ਹਲਵਾਈ, ਚਾਹ ਦੀਆਂ ਦੁਕਾਨਾਂ, ਹਰ ਜਗ੍ਹਾ ਸਸਤੇ ਦੁੱਧ ਨੂੰ ਹੀ ਤਰਜੀਹ ਮਿਲੇਗੀ। ਫਿਰ ਦੋਸਤੋ ਸਾਡੇ ਕਿਸਾਨ ਭਰਾ ਤਾਂ ਬਸ ਪੱਠੇ ਪਾਉਣ ਜੋਗੇ ਹੀ ਰਹਿ ਜਾਣਗੇ। ਇੱਕ ਹੋਰ ਪੰਗਾ ਵੀ ਹੈ ਦੋਸਤੋ ਕਿ ਬਾਹਰੋਂ ਵਿਦੇਸ਼ੋਂ ਆਇਆ ਦੁੱਧ, ਉਸ ਨੂੰ ਉਤਪਾਦਨ ਕਰਨ ਲਈ ਚਾਰੇ ਵਿੱਚ ਦੱਸਿਆ ਜਾਂਦਾ ਹੈ ਕਿ ਮਾਸ ਆਦਿ ਵੀ ਖਿਲਾਇਆ ਜਾਂਦਾ ਹੈ ਤਾਂ ਜੋ ਕਿ ਵੱਧ ਦੁੱਧ ਦਾ ਉਤਪਾਦਨ ਲਿਆ ਜਾ ਸਕੇ। ਦੋਸਤੋ, ਇਹੋ ਜਿਹਾ ਦੁੱਧ ਸਾਡੀਆਂ ਧਾਰਮਿਕ ਭਾਵਨਾਵਾਂ ਅਨੁਸਾਰ ਵੀ ਠੀਕ ਨਹੀਂ ਹੈ। ਅਸੀਂ ਦੁੱਧ ਬਿਲਕੁਲ ਪਿਓਰ ਪਿਓਰ ਵੈਜੀਟੇਰੀਅਨ ਹੀ ਚਾਹੁੰਦੇ ਹਾਂ।
ਅਮਰੀਕਾ ਵਿੱਚ ਦੋਸਤੋ ਐਗਰੀਕਲਚਰ ਅਤੇ ਡੇਅਰੀ ਇੱਕ ਬਹੁਤ ਵੱਡਾ ਬਿਜ਼ਨਸ ਹੈ, ਬਹੁਤ ਵੱਡਾ ਟਰੇਡ ਹੈ ਇਸ ਵਿੱਚ। ਦੋਸਤੋ, ਜੇ ਅਮਰੀਕਨ ਰਾਸ਼ਟਰਪਤੀ ਦਬਾਅ ਪਾ ਕੇ, ਡੋਨਾਲਡ ਟਰੰਪ ਭਾਰਤ ਦੇ ਪ੍ਰਧਾਨ ਮੰਤਰੀ Narendra Modi ਉੱਪਰ ਦਬਾਅ ਪਾ ਕੇ ਇਹ ਸਮਝੌਤਾ ਕਰਾਉਣ ਵਿੱਚ ਸਫਲ ਹੋ ਜਾਂਦੇ ਤਾਂ ਪੰਜਾਬ ਦਾ ਕਿਸਾਨ, ਜੀ ਹਾਂ, ਪੰਜਾਬ ਦਾ ਹੀ ਨਹੀਂ ਭਾਰਤ ਦਾ ਕਿਸਾਨ ਲਗਭਗ 2-4 ਸਾਲਾਂ ਵਿੱਚ ਹੀ ਬਰਬਾਦ ਹੋਣਾ ਸ਼ੁਰੂ ਹੋ ਜਾਣਾ ਸੀ। ਪਰ ਅਮਰੀਕਾ ਮੂਹਰੇ ਮੋਦੀ ਗਵਰਨਮੈਂਟ ਨੇ ਡਟ ਕੇ ਕਿਸਾਨਾਂ ਦਾ ਭਲਾ ਹੀ ਕੀਤਾ ਹੈ। ਸਸਤੀ ਕਣਕ ਜਾਂ ਸਸਤੇ ਚੌਲ ਜਾਂ ਦੁੱਧ ਜਾਂ ਹੋਰ ਮਿਲਕ ਪ੍ਰੋਡਕਟ, ਇਹਨਾਂ ਨੇ ਦੋਸਤੋ ਪੰਜਾਬੀ ਭਾਰਤੀ ਕਿਸਾਨ ਮੰਦਹਾਲੀ ਵਿੱਚ ਲੈ ਆਉਣੇ ਸਨ। ਪਰ ਮੀਡੀਆ ਵਿੱਚ ਮੋਦੀ ਦੇ ਇਸ ਸਟੈਂਡ ਦਾ, ਮੋਦੀ ਗਵਰਨਮੈਂਟ ਦੇ ਇਸ ਸਟੈਂਡ ਦਾ ਕੋਈ ਸਮਰਥਨ ਹੀ ਨਹੀਂ ਕਰ ਰਿਹਾ। ਸਮਰਥਨ ਤਾਂ ਕੀ ਕਰਨਾ ਹੈ ਦੋਸਤੋ, ਇਸ ਦੀ ਚਰਚਾ ਵੀ ਨਹੀਂ ਹੋ ਰਹੀ ਹੈ। ਦੋਸਤੋ, ਕਿਸਾਨ ਸੰਗਠਨ ਜਾਂ ਕਿਸਾਨ ਯੂਨੀਅਨ ਦਾ ਕੋਈ ਵੀ ਬਿਆਨ ਇਹੋ ਜਿਹਾ ਨਹੀਂ ਆਇਆ ਕਿ ਉਹ ਕਹਿ ਸਕਣ ਕਿ ਮੋਦੀ ਗਵਰਨਮੈਂਟ ਨੇ ਕਿਸਾਨਾਂ ਦੇ ਹੱਕ ਵਿੱਚ ਖੜ੍ਹ ਕੇ ਵਧੀਆ ਕੰਮ ਕੀਤਾ ਹੈ। ਦੋਸਤੋ, ਤੁਹਾਡਾ ਇਸ ਵਿਸ਼ੇ ਉੱਪਰ ਕੀ ਕਹਿਣਾ ਹੈ? ਕੀ ਮੋਦੀ ਗਵਰਨਮੈਂਟ ਨੇ ਠੀਕ ਸਟੈਂਡ ਲਿਆ ਹੈ ਕਿਸਾਨਾਂ ਦੇ ਹੱਕ ਵਿੱਚ ਖੜ੍ਹ ਕੇ? ਕੀ ਸੱਚਮੁੱਚ ਹੀ ਉਹ ਕਿਸਾਨਾਂ ਦੇ ਹੱਕ ਵਿੱਚ ਖੜ੍ਹੀ ਹੋਈ ਹੈ ਇਸ ਮਸਲੇ ਦੇ ਉੱਪਰ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਜ਼ਾਹਿਰ ਕਰ ਸਕਦੇ ਹੋ। ਜੇ ਦੋਸਤੋ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਵੀਡੀਓ ਦੇ ਵਿਸਥਾਰ ਲਈ ਇੱਕ ਹਾਈਪ ਦਾ ਬਟਨ ਨਵਾਂ ਆਇਆ ਹੈ, ਉਸ ਨੂੰ ਵੀ ਦਬਾ ਕੇ ਤੁਸੀਂ ਵੀਡੀਓ ਦੇ ਪ੍ਰਚਾਰ ਪ੍ਰਸਾਰ ਵਿੱਚ ਆਪਣਾ ਸਹਿਯੋਗ ਦੇ ਸਕਦੇ ਹੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।